ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਅੱਜ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਉਣ ਜਾ ਰਹੇ ਹਾਂ ਕਿ ਜਿੱਥੇ ਕਿ ਇੱਕ ਨੌਜਵਾਨ ਵੱਲੋਂ ਨਸ਼ੇ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਨਸ਼ਾ ਤਸਕਰਾਂ ਦੇ ਦੋ ਦੋ ਯਾਰ, ਪੁਲਿਸ ਪ੍ਰਸ਼ਾਸਨ ਅਤੇ ਸਰਕਾਰ। ਆਓ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਰਬਜੀਤ ਸਿੰਘ ਹੈਰੀ ਹੈ ਜੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ ਆ। ਅੱਜ ਪੂਰੇ ਪੰਜਾਬ 'ਚ ਜਿਹੜਾ ਇੱਕ ਨਸ਼ੇ ਦਾ ਹੱਲਾ ਮਚਿਆ ਪਿਆ, ਇਸ ਵੇਲੇ ਪੂਰਾ ਪੰਜਾਬ ਨਸ਼ੇ ਦੀ ਅੱਗ 'ਚ ਝੁਲਸ ਰਿਹਾ। ਤੇ ਇੱਕ ਪਾਸੇ ਉਹ ਸਰਕਾਰਾਂ ਜਿਹੜੀਆਂ ਕਹਿੰਦੀਆਂ, ਜਦੋਂ ਅਸੀਂ ਸਰਕਾਰ ਦੇ ਨੁਮਾਇੰਦਿਆਂ ਕੋਲ ਜਾਂਦੇ ਹਾਂ ਤੇ ਜਾਂ ਅਸੀਂ ਪ੍ਰਸ਼ਾਸਨ ਦੇ ਨੁਮਾਇੰਦਿਆਂ ਕੋਲ ਜਾਂਦੇ ਹਾਂ ਤੇ ਉਹ ਕਹਿੰਦੇ ਆ ਵੀ ਸਾਡੇ ਇਲਾਕੇ 'ਚ ਨਸ਼ਾ ਨਹੀਂ ਹੈ। ਜੇ ਨਸ਼ਾ ਨਹੀਂ ਹੈ ਤੇ ਸਾਡੇ ਨੌਜਵਾਨ ਕਿਹੜੀ ਚੀਜ਼ ਨਾਲ ਮਰ ਰਹੇ ਆ, ਇਹਦਾ ਸਾਬਤ ਕਰਨ ਸਾਨੂੰ ਕਰਕੇ ਦਿਓ। ਪਰ ਇਸ ਵੇਲੇ ਜਿਹੜੀ ਸਰਕਾਰ ਤੇ ਪ੍ਰਸ਼ਾਸਨ ਇਹ ਤੋਂ ਕੰਨੀ ਕਰਤੌਂਦੀ ਦਿਖਦੀ ਆ। ਅੱਜ ਬੜੀ ਬੜੀ ਵੱਡੀ ਪੱਧਰ ਤੇ ਜਿਹੜੇ ਸਾਡੇ ਨੌਜਵਾਨ ਆ, ਜਿਹੜੇ ਨੌਜਵਾਨ ਜਿਨ੍ਹਾਂ ਦੀ ਉਮਰ 12 ਸਾਲ ਤੋਂ 25 ਸਾਲ ਆ, ਉਹ ਨੌਜਵਾਨ ਜਿਹੜੇ ਆ ਮੌਤ ਦੇ ਮੂੰਹ 'ਚ ਜਾ ਰਹੇ ਆ। ਤੇ ਨਾਲ ਦੀ ਨਾਲ ਜਿਹੜੀ ਸਰਕਾਰ ਆ ਉਹ ਵੱਡੇ ਤਸਕਰਾਂ ਨੂੰ ਫੜਨ ਦੀ ਬਜਾਏ ਜਿਹੜੇ ਨਸ਼ਾ ਪੀਂਦੇ ਆ, ਜਿਹੜੇ ਲਿਆਉਂਦੇ ਆ ਥੋੜ੍ਹਾ ਥੋੜ੍ਹਾ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟ ਰਹੀ ਹੈ। ਜਦ ਕਿ ਉਹਨਾਂ ਨੂੰ ਜੇਲ੍ਹਾਂ 'ਚੋਂ ਸੁੱਟਣ ਦੀ ਬਜਾਏ ਉਹਨਾਂ ਨੂੰ ਰੀਹੈਬ ਸੈਂਟਰ 'ਚ ਜਾ ਕੇ ਉਹਨਾਂ ਦਾ ਇਲਾਜ ਕਰਾਵੇ, ਉਹਨਾਂ ਤੋਂ ਪੁਖਤਾ ਇਨਫੋਰਮੇਸ਼ਨ ਲੈ ਕੇ ਤੇ ਉਹ ਵੱਡੇ ਸਮਗਲਰਾਂ ਨੂੰ ਹੱਥ ਪਾਇਆ ਜਾਵੇ, ਤਾਂ ਜੋ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ, ਪੰਜਾਬ ਦੀ ਸੱਭਿਅਤਾ ਨੂੰ ਬਚਾਇਆ ਜਾ ਸਕੇ। ਇਹ ਧਰਤੀ ਗੁਰੂ ਪੀਰਾਂ ਦੀ ਆ, ਇਹ ਉਹ ਮੁਹਾਨੇ ਆ ਜਿੱਥੇ ਸ਼ੇਖ ਸ਼ਾਹ ਸੂਰੀ ਰੋਡ ਜਿਹਨੂੰ ਕਿਹਾ ਜਾਂਦਾ, ਜਿੱਥੇ ਸ਼ਾਮ ਸਿੰਘ ਅਟਾਰੀ ਹੁਣਾਂ ਨੇ, ਹਰੀ ਸਿੰਘ ਨਲੂਏ ਨੇ ਗਜਨੀ ਦੇ ਬਾਜ਼ਾਰ 'ਚੋਂ ਜਿਹੜੀਆਂ ਔਰਤਾਂ ਬਚਾ ਕੇ ਲਿਆਂਦੀਆਂ ਸੀਗੀਆਂ, ਸਾਡੀਆਂ ਧੀਆਂ ਭੈਣਾਂ, ਉਹਨਾਂ ਦੇ ਸਿਰ 'ਤੇ ਹੱਥ ਧਰਿਆ ਸੀ। ਪਰ ਅੱਜ ਤਰਾਸਦੀ ਵਿੱਚ ਸਾਡੀਆਂ ਨੌਜਵਾਨ ਕੁੜੀਆਂ ਜਿਹੜੀਆਂ 5-500 ਰੁਪਏ 'ਚ ਆਪਣਾ ਜਿਸਮ ਵੇਚਦੀਆਂ, ਸੜਕਾਂ ਦੇ ਉੱਤੇ ਆਮ ਮਿਲ ਜਾਂਦੀਆਂ ਨਸ਼ੇ ਵਾਸਤੇ। ਬੜੀ ਵੱਡੀ ਪੱਧਰ ਤੇ ਨੌਜਵਾਨ ਜਿਹੜਾ ਨਸ਼ੇ ਚਲੇ ਗਿਆ, ਜਿਸ ਕਰਕੇ ਅੰਮ੍ਰਿਤਸਰ ਦੇ ਵਿੱਚ ਇਹ ਵਰਤਾਰਾ ਵੈਸੇ ਪੂਰੇ ਪੰਜਾਬ 'ਚ ਹੈ, ਪਰ ਅਸੀਂ ਅੰਮ੍ਰਿਤਸਰ 'ਚ ਰਹਿੰਦੇ ਹਾਂ। ਅਸੀਂ ਪਹਿਲ ਤੇ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਵੀ ਜਿਹੜੀਆਂ ਲੁੱਟਾਂ ਖੋਹਾਂ, ਜਿਹੜਾ ਸਭ ਕੁਝ ਵਧਿਆ, ਉਹ ਨਸ਼ੇ ਕਰਕੇ ਵਧਿਆ, ਕਿਉਂਕਿ ਕ੍ਰਾਈਮ ਦੀ ਜੜ੍ਹ ਨਸ਼ਾ ਵਾ। ਜਦੋਂ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ, ਬੰਦਾ ਮਰਨ ਤੱਕ ਜਾਂਦੇ ਆ। ਤੁਸੀਂ ਦੇਖਿਆ ਹੋਣਾ ਵੀ ਇੱਕ ਪੁੱਤ ਨੇ ਜਿਹੜੀ ਆਪਣੀ ਮਾਂ ਕਤਲ ਕਰਤੀ, ਉਹਦਾ ਟੋਟੇ ਟੋਟੇ ਕਰਕੇ ਜਿਹੜਾ ਅੱਗ ਨੂੰ ਭੇਟ ਕਰਤੀ, ਨਾਲ ਆਪਣੇ ਭਰਾ ਦਾ ਵੀ ਕਤਲ ਕਰ ਦਿੱਤਾ। ਤੇ ਇੱਕ ਦਿਨ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇੱਕ ਤਰਨਤਾਰਨ ਦਾ ਨੌਜਵਾਨ ਆ, ਉਹ ਜਿਸ ਨੇ ਆਪਣਾ ਬੱਚਾ ਮਾਰਤਾ 3 ਸਾਲ ਦਾ, ਜਿਹੜਾ ਡਾਈਪਰੇਸ਼ਨ ਚ ਆ, ਜਿਹੜਾ ਨਸ਼ੇ ਦੀਆਂ ਗੋਲੀਆਂ ਖਾਂਦਾ। ਇਹ ਨਸ਼ਾ ਇਹੋ ਇਹੋ ਜਿਹੇ ਕਾਰੇ ਸਾਡੇ ਕੋਲ ਕਰਾ ਰਿਹਾ। ਸਾਡੀਆਂ ਮਾਵਾਂ ਕੀਰਨੇ ਪਾਉਂਦੀਆਂ ਆਪਣੀ ਪੁੱਤ ਦੇ ਲਾਸ਼ ਦੇ ਕੋਲ, ਉਹਦੇ ਬਾਪ ਜਿਹੜੇ ਆ ਉਹਦੇ ਮੋਢੇ ਤੇ ਬੱਚੇ ਦੀ ਲਾਸ਼ ਜਾਣਾ, ਇਹ ਕਿੱਡੀ ਦੁਖਦਾਈ ਘਟਨਾ ਵਾ। ਅੱਜ ਬੜੇ ਵੱਡੇ ਪੱਧਰ ਤੇ ਪੰਜਾਬ 'ਚ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ, ਪਰ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਸੁੱਤਾ ਵਾ।
ਪਰ ਜੇ ਸਰਕਾਰ ਦੀ ਗੱਲ ਕਰੀਏ, ਜਦ ਸਰਕਾਰ ਆਪਣੀ ਹੋਂਦ ਦੇ ਵਿੱਚ ਆਉਂਦੀ ਹੈ, ਪਹਿਲਾਂ ਬੜੇ ਵਾਅਦੇ ਕਰਦੀ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਕੇ ਰੱਖਾਂਗੇ, ਨਸ਼ੇ ਤੇ ਰੋਕਥਾਮ ਪਾਈ ਜਾਏਗੀ, ਪਰ ਕਿਵੇਂ ਦੇਖਦੇ ਹੋ?
ਸਰਕਾਰ ਨੇ, ਅਸੀਂ ਇਹ ਸਰਕਾਰ ਕਹਿੰਦੀ ਸੀ ਵੀ ਅਕਾਲੀਆਂ ਨੇ ਬਹੁਤ ਨਸ਼ਾ ਵਿਕਾਇਆ, ਆਪਾਂ ਮੰਨਣ ਨੂੰ ਤਿਆਰ ਹਾਂ, ਬੜਾ ਨਸ਼ਾ ਵਿਕਾਇਆ, ਪੰਜਾਬ 'ਚ ਨਸ਼ਾ ਉਹਨਾਂ ਲਿਆਂਦਾ। ਇਹ ਕਹਿੰਦੇ ਕਾਂਗਰਸੀਆਂ ਨੇ ਲਿਆਂਦਾ, ਬਿਲਕੁਲ ਲਿਆਂਦਾ, ਵੱਡੇ ਮੰਤਰੀ ਸੰਤਰੀ ਇਸ 'ਚ ਇਨਵੋਲਵ ਸੀਗੇ, ਉਹਨਾਂ ਨੇ ਪੰਜਾਬ 'ਚ ਨਸ਼ਾ ਲਿਆਂਦਾ। ਪਹਿਲਾਂ ਅੰਮ੍ਰਿਤਸਰ 'ਚ ਲਿਆਂਦਾ, ਅੰਮ੍ਰਿਤਸਰ ਤੋਂ ਪੂਰੇ ਪੰਜਾਬ 'ਚ ਗਿਆ। ਪਰ ਇਹ ਸਰਕਾਰ ਨੇ ਇੱਕ ਗੱਲ ਕਹੀ ਸੀ ਜਦੋਂ ਵੋਟਾਂ ਦੇ ਦਿਨ ਸੀ, ਗਰੰਟੀਆਂ ਭਰੀਆਂ ਸੀਗੀਆਂ। ਅਸੀਂ ਪੱਖਾ ਲੈਣ ਜਾਂਦੇ, ਉਹ ਗਰੰਟੀ ਦਿੰਦੇ ਆ ਸਾਨੂੰ, ਤੇ ਉਹ ਸਾਲ ਬਾਅਦ ਖਰਾਬ ਹੁੰਦਾ, ਚੁੱਕ ਕੇ ਲੈ ਜਾਂਦੇ, ਭਾਈ ਇਹ 2 ਸਾਲ ਦੀ ਗਰੰਟੀ ਆ, ਤਾਂ ਸਾਨੂੰ ਨਵਾਂ ਦੇ ਦਿੰਦੇ ਆ। ਤੇ ਇਹ ਸਰਕਾਰ ਨੇ ਉਹੋ ਜਿਹੀਆਂ ਗਰੰਟੀਆਂ ਦਿੱਤੀਆਂ। ਗਰੰਟੀਆਂ ਦੇ ਕੇ ਸਾਨੂੰ ਇਹ ਕਿਹਾ ਗਿਆ ਵੀ ਮੈਂ 4 ਹਫ਼ਤੇ 'ਚ ਜਿਹੜਾ ਨਸ਼ਾ ਖਤਮ ਕਰ ਦੂੰਗੀ, ਇਹ ਸਾਡੀ ਸਰਕਾਰ ਲਿਆਓ, ਗਰੰਟੀ ਦਿੱਤੀ। ਮਾਵਾਂ ਬੜੀਆਂ ਦੁਖੀ ਸੀਗੀਆਂ, ਬਾਪ ਬੜੇ ਦੁਖੀ ਸੀ, ਸਾਡੇ ਵਰਗੇ ਭੈਣ ਭਰਾ ਬੜੇ ਦੁਖੀ ਸੀ। ਉਹਨਾਂ ਨੇ ਧੜਾ ਧੜ ਕੁਛ ਨਹੀਂ ਵੇਖਿਆ ਕਿ ਬਦਲਾਅ ਦੇ ਨਾਂ ਦੇ ਉੱਤੇ ਵੀ ਸ਼ਾਇਦ ਸਾਡੀ ਇਹ ਸਰਕਾਰ ਸੁਣੂਗੀ, ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਰੰਗਲਾ ਪੰਜਾਬ ਬਣਾ ਦੂੰ। ਪਰ
ਕੀ ਤੁਹਾਨੂੰ ਲੱਗਦਾ ਹੈ ਕਿ ਰੰਗਲਾ ਪੰਜਾਬ ਹੈ?
ਨਹੀਂ, ਕੰਗਲਾ ਪੰਜਾਬ ਹੋ ਗਿਆ ਸਗੋਂ। ਪਹਿਲਾਂ ਹਾਲਾਤ ਅਲੱਗ ਸੀਗੇ, ਉਦੋਂ ਸ਼ਰੇਆਮ ਨਸ਼ਾ ਨਹੀਂ ਵਿਕਦਾ ਸੀਗਾ, ਪਰ ਹੁਣ ਮੇਲੇ ਲੱਗਣ ਲੱਗ ਪਏ। ਤੁਸੀਂ ਦੇਖਿਆ ਨਾ ਕੋਟ ਖਾਲਸਾ ਵਿੱਚ ਵੀਡੀਓ ਮੈਂ ਵਾਇਰਲ ਕੀਤੀਆਂ, ਸਵੇਰੇ 4 ਵਜੇ ਮੇਲੇ ਲੱਗੇ ਸੀ, ਜਿੱਥੇ ਬੰਦੇ ਫੜ ਕੇ ਉਹਨਾਂ ਨੂੰ ਪੁਲਿਸ ਵਾਲੇ ਵੀ ਕੀਤਾ ਤੇ ਉਹਨਾਂ ਦੀ ਮਾੜੇ ਮੋਟੇ ਝਾੜ ਜੰਬ ਵੀ ਕੀਤੀ। ਹੁਣ ਇੱਕ ਵੀਡੀਓ 5-4 ਦਿਨ ਪਹਿਲਾਂ ਵਾਇਰਲ ਹੋਈ ਚਗਾਵੇਂ ਦੀ, ਉੱਥੇ ਮੇਲਾ ਲੱਗਾ। ਇੱਥੇ ਮੇਲੇ ਲੱਗਦੇ ਸੀ ਤੀਆਂ ਦੇ, ਇੱਥੇ ਮੇਲੇ ਲੱਗਦੇ ਸੀ ਗੁਰੂ ਪੀਰਾਂ ਦੇ, ਇੱਥੇ ਮੇਲੇ ਲੱਗਦੇ ਸੀ ਗਦਰੀ ਬਾਬਿਆਂ ਦੇ, ਇੱਥੇ ਮੇਲੇ ਲੱਗਦੇ ਸੀ ਭਗਤ ਸਿੰਘ ਹੋਣਾ ਦੇ, ਕਰਤਾਰ ਸਿੰਘ ਸਰਾਭੇ, ਊਧਮ ਸਿੰਘ ਹੋਣਾ ਦੇ। ਪਰ ਹੁਣ ਮੇਲੇ ਕਿਹਨਾਂ ਦੇ? ਇਹਨਾਂ ਦੇ ਲਾਤੇ ਆ, ਇਹਨਾਂ ਪੱਕੇ ਫਿਕਸ ਕਰਤੇ ਨਸ਼ਿਆਂ ਦੇ ਮੇਲੇ। ਜਿਹੜੀ ਸਰਕਾਰ ਨਸ਼ੇ ਨੂੰ ਜਿਹੜਾ ਵਾ ਉਹ ਹਥਿਆਰ ਬਣ ਕੇ ਸਰਕਾਰ 'ਚ ਆਈ, ਆਪਣਾ ਸੱਤਾ 'ਚ ਆਈ, ਤੇ ਉਸ ਨਸ਼ੇ ਨੂੰ ਪ੍ਰਫੁੱਲਤ ਕਰਤਾ। ਜਿੱਥੇ ਉਹਨਾਂ ਨੇ ਕਿਹਾ ਬੰਦ ਕਰਾਉਣਾ, ਅੱਜ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਰੋਜ਼ ਮਰ ਰਿਹਾ। ਪਹਿਲਾਂ ਇਹ ਰੇਸ਼ੋ ਘੱਟ ਸੀ, ਪਰ ਹੁਣ ਲਗਾਤਾਰ ਵੱਧ ਗਈ। ਹੁਣ ਇਹ ਸਰਕਾਰ ਦੇ ਜਿਹੜੇ MLA ਚੁਣੇ ਆ, ਉਹਨਾਂ 'ਚੋਂ ਇੱਕੋ MLA ਜਿਹੜਾ ਯੁਰਤ ਵਾਲਾ MLA ਆ, ਸਾਨੂੰ ਸਹੀ ਬੰਦੇ ਨੂੰ ਸਹੀ ਕਹਿਣਾ ਹੁੰਦਾ ਤੇ ਗਲਤ ਬੰਦੇ ਨੂੰ ਗਲਤ ਕਹਿਣਾ ਹੁੰਦਾ। ਕੁੰਵਰ ਵਿਜੇ ਪ੍ਰਤਾਪ ਹੈ, ਜਿਹਨੇ ਗੈਂਗਸਟਰ ਤੇ ਨਸ਼ਾ ਖਿਲਾਫ ਆਵਾਜ਼ ਚੁੱਕੀ ਆ, ਪਰ ਉਹਨੂੰ ਇਹ ਕਿਸੇ ਪਾਸੇ ਨਹੀਂ ਲਾ ਰਹੇ, ਉਹਨੂੰ ਕਿਸੇ ਥਾਂ ਟਿਕਾਣਾ ਨਹੀਂ ਮਿਲ।
ਨਹੀਂ, ਕਾਰਨ ਕੀ ਹੈ, ਕਿਉਂ ਨਹੀਂ ਲਗਾ ਰਹੇ ਉਹਨੂੰ ਕਿਸੇ ਪਾਸੇ?
ਦੇਖੋ, ਭੁੱਖਿਆਂ ਦੇ ਹੱਥ ਜਿਹੜਾ ਰਾਜ ਸੱਤਾ ਆ ਗਈ ਆ। ਜਿੰਨੇ MLA ਬੜੀਆਂ ਵੱਡੀਆਂ ਮੋਟੀਆਂ ਰਕਮਾਂ ਲੈ ਰਿਹਾ ਨਸ਼ਾ ਤਸਕਰਾਂ ਤੋਂ, ਤੇ ਜਿੰਨੇ ਨਸ਼ਾ ਤਸਕਰ ਆ ਉਹ ਪਹਿਲਾਂ ਦੂਜੀਆਂ ਪਾਰਟੀਆਂ 'ਚੋਂ ਇਸ ਪਾਰਟੀ 'ਚ ਆ ਗਏ। ਇਸ ਪਾਰਟੀ 'ਚ ਆਣ ਕੇ ਦਗੜ ਦੱਲੇ ਉਹ ਹੈਗੇ ਆ, ਜਿਹੜੀ ਪਾਰਟੀ ਹੁੰਦੀ ਉਹਦੇ ਚਲੇ ਜਾਂਦੇ, ਉਹ ਮੋਟੀਆਂ ਰਕਮਾਂ ਦਿੰਦੇ, ਕਿਉਂਕਿ ਜਿਹਦਾ 10 ਲੱਖ ਦਾ 20 ਲੱਖ ਦਾ ਨਸ਼ਾ ਵਿਕਦਾ, ਉਹਨੂੰ 2 ਲੱਖ ਦੇਣਾ ਕੋਈ ਵੱਡੀ ਗੱਲ ਨਹੀਂ। ਤੇ ਅੱਜ ਕੱਲ੍ਹ MLA ਜਿਹੜੇ ਬੜੀ ਵੱਡੀ ਪੱਧਰ ਤੇ, ਸਾਡੇ ਇੱਥੋਂ ਵੀ MLA ਜਿਹੜੇ ਆ ਬੜੀ ਵੱਡੀ ਪੱਧਰ ਤੇ ਪੈਸੇ ਲੈ ਰਹੇ ਆ, ਤੇ ਨਾਲ ਚੌਂਕਿਆਂ ਦੇ ਇੰਚਾਰਜ ਪੈਸੇ ਲੈ ਰਹੇ ਆ। ਅੱਜ ਜਿੱਥੇ ਸਾਨੂੰ ਇਹ ਵੀ ਇੱਕ ਹੋਰ ਘਟਨਾ ਦੱਸਦਾ, ਜਿੱਥੇ ਸਾਨੂੰ ਨਸ਼ਾ ਤਸਕਰਾਂ ਨੇ ਧਮਕੀਆਂ ਦਿੱਤੀਆਂ ਵੀ ਅਸੀਂ ਮਰਵਾ ਦੇਣਾ, ਉੱਥੇ ਨਾਲ ਸਾਨੂੰ ਥਾਣੇਦਾਰ ਇਹ ਕਹਿਣ ਵੀ ਤੁਹਾਨੂੰ ਉਹਨਾਂ ਨੇ ਮਰਵਾ ਦੇਣਾ, ਆਪਣਾ ਬਚਾਅ ਕਰ ਲਓ, ਇਹ ਨਸ਼ੇ ਦੇ ਖਿਲਾਫ ਬੋਲਣਾ ਬੰਦ ਕਰ ਦਿਓ। ਪਰ ਅੱਜ ਅਸੀਂ ਚੌਂਕ 'ਚ ਇਸ
ਨਹੀਂ, ਜਿਸ ਤਰ੍ਹਾਂ ਤੁਹਾਨੂੰ ਧਮਕੀਆਂ ਇਹਨਾਂ ਗੈਂਗਸਟਰਾਂ ਵੱਲੋਂ ਵੀ ਦਿੱਤੀਆਂ ਗਈਆਂ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਦਿੱਤੀਆਂ ਗਈਆਂ, ਕੀ ਤੁਹਾਨੂੰ ਡਰ ਨਹੀਂ ਲੱਗਿਆ?
ਦੇਖੋ, ਡਰਨ ਵਾਲੇ ਦਿਨ ਅਸੀਂ ਜੰਮੇ ਹੀ ਨਹੀਂ। ਜੇ ਆਪਾਂ ਜੰਮੇ ਹੁੰਦੇ ਅੱਜ ਚੌਂਕ 'ਚ ਨਾ ਖੜੇ ਹੁੰਦੇ। ਅਸੀਂ ਵੰਗਾਰ ਕੇ ਚੌਂਕ 'ਚ ਖੜੇ ਹਾਂ। ਮੈਂ ਇੱਥੇ 200, 400, 500 ਬੰਦੇ ਦਾ ਇਕੱਠ ਕਰ ਸਕਦਾ, ਇੰਨੀ ਕਪੈਸਿਟੀ ਹੈਗੀ ਆ। ਕਾਰਨ ਇਸ ਚੌਂਕ 'ਚ ਖਲੋਣ ਦਾ, ਮੈਂ ਉਹਨਾਂ ਨੂੰ ਵੰਗਾਰ ਰਿਹਾ ਵੀ ਮੈਂ ਉੱਥੇ ਇਕੱਲਾ ਖੜਾ, ਜੇ ਤਾਂ ਤੁਸੀਂ ਆਪਣੇ ਬਾਪ ਦੇ ਉੱਤੇ ਮੈਨੂੰ ਗੋਲੀ ਮਾਰ ਦਿਓ, ਜੇ ਮੈਂ ਆਪਣੇ ਬਾਪ ਦਾ ਤਾਂ ਮੈਂ ਆਪ ਗੋਲੀ ਖਾ ਲੂੰ। ਇਸ ਵੇਲੇ ਜਿਹੜਾ ਡਰਿਆ ਬੰਦਾ ਹੁੰਦਾ ਉਹੀ ਧਮਕੀ ਦਿੰਦਾ। ਡਰੇ ਪਏ ਆ ਕਿਉਂਕਿ ਉਹਨਾਂ ਦੇ ਧੰਦੇ ਬੰਦ ਹੁੰਦੇ ਆ ਤੇ ਜਿਹੜਿਆਂ ਪ੍ਰਸ਼ਾਸਨ ਆ ਉਹਦੀਆਂ ਜੇਬਾਂ ਗਰਮ ਹੋਣੀਆਂ ਬੰਦ ਹੋ ਰਹੀਆਂ। ਡਰਾ ਰਿਹਾ ਸਾਨੂੰ, ਪਰ ਅਸੀਂ ਡਰਨ ਵਾਲੇ ਨਹੀਂ। ਅਸੀਂ ਭਗਤ ਸਿੰਘ ਪੜ੍ਹਿਆ, ਅਸੀਂ ਕਰਤਾਰ ਸਿੰਘ ਸਰਾਭਾ ਪੜ੍ਹਿਆ, ਅਸੀਂ ਊਧਮ ਸਿੰਘ ਪੜ੍ਹਿਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਪੜ੍ਹਿਆ, ਅਸੀਂ ਚੇ ਗਵੇਰਾ ਪੜ੍ਹਿਆ। ਉਹਨਾਂ ਨੇ ਉਹਦੇ 'ਚ ਹਮੇਸ਼ਾ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਕਰਮ ਕਰੋ, ਕਰਮ ਕਰਦੇ ਜੇ ਫਾਂਸੀ ਦਾ ਰੱਸਾ ਵੀ ਸਾਨੂੰ ਚੁੰਮਣਾ ਪਵੇ, ਨਹੀਂ ਤਾਂ ਕੀ ਲੋੜ ਸੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਆਪਣਾ ਸਰਬੰਸ ਵਾਰਦੇ। ਉਹਨਾਂ ਨੇ ਲੋਕਾਂ ਲਈ ਸਰਬੰਸ ਵਾਰਤਾ, ਸਿੱਖ ਕੌਮ ਲਈ ਸਰਬੰਸ ਵਾਰਤਾ, ਹਿੰਦੂ ਭਰਾਵਾਂ ਲਈ ਸਿੱਖ ਸਰਬੰਸ ਵਾਰਤਾ। ਅੱਜ ਸਾਨੂੰ ਵੀ ਉਹਨਾਂ ਦੀ ਜਿਹੜੀ ਲਿਖੀ ਗੱਲ, ਉਹਨਾਂ ਨੇ ਜੋ ਕੰਮ ਕੀਤੇ, ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਲੋੜ ਹੈ। ਤੇ ਜੇ ਅਸੀਂ ਡਰ ਗਏ, ਜੇ ਪੰਜਾਬ ਦੇ ਲੋਕ ਡਰ ਗਏ, ਤੇ ਫਿਰ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਠੀਕ ਆ, ਅੱਜ ਇੱਥੇ ਇਕੱਲੇ ਖਲੋਤੇ ਆ, ਇਕੱਠੇ ਕਰਨ ਨੂੰ ਜਿੰਨੇ ਮਰਜ਼ੀ ਕਰ ਲਈਏ, ਕਿਸੇ ਰਾਹਗੀਰ ਨੂੰ ਤੰਗ ਨਹੀਂ ਕਰਨਾ। ਤੇ ਇਹ ਉਹਨਾਂ ਨੂੰ ਵੰਗਾਰ ਆ ਵੀ ਆਪਾਂ ਖਲੋਤੇ ਆ, ਤੁਸੀਂ ਜੋ ਕਰਨਾ ਕਰ ਲਓ। ਅੱਜ ਇਸ ਨਸ਼ੇ ਨੇ ਸਾਡੇ ਘਰਾਂ ਦੇ ਘਰ ਖਾ ਲਿਆ, ਸਾਡੇ ਧੀਆਂ ਪੁੱਤ ਖਾ ਲਏ। ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ 'ਚ ਨੌਜਵਾਨ ਪੀੜ੍ਹੀ ਨਹੀਂ ਰਹਿਣੀ। ਜੇ ਅੱਜ ਨਾ ਬੋਲੇ ਨਾ ਤੇ ਅਸੀਂ ਆਪਣੇ ਬੱਚਿਆਂ ਦੀ ਅੱਖ 'ਚ ਅੱਖ ਨਹੀਂ ਪਾਉਣ ਵਾਲੇ। ਜੇ ਗਲੀ 'ਚ ਚਿੱਕੜ ਆ ਨਾ ਤੇ ਉਹਦੇ 'ਚ ਪਹੁੰਚੇ ਸਾਡੇ ਵੀ ਗੰਦੇ ਹੋਣੇ ਆ। ਜੇ ਆਪਾਂ ਗੁਆਂਢੀ ਵੱਲ ਵੇਖ ਕੇ ਹੱਸ ਨਹੀਂ ਸਕਦੇ ਵੀ ਉਹਦੇ ਪੈਰ ਗੰਦੇ ਹੋ ਗਏ, ਸਾਡੇ ਵੀ ਪਹੁੰਚੇ ਗੰਦੇ ਹੋਣੇ ਆ।
ਪਰ ਜਿਸ ਤਰ੍ਹਾਂ ਕਿ ਤੁਸੀਂ ਇੱਥੇ ਛੇਹਰਟੇ ਥਾਣੇ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਵੱਲੋਂ ਕੀ ਆਖਿਆ ਗਿਆ ਤੁਹਾਨੂੰ?
ਦੇਖੋ ਜੀ, ਨਿਸ਼ਾਨ ਸਿੰਘ ਜੀ SI ਜਿਹੜੇ ਇੰਚਾਰਜ ਆ, ਉਹ ਥੋੜ੍ਹੀ ਦੇਰ ਪਹਿਲਾਂ, ਤੁਹਾਡੇ ਤੋਂ 5-10 ਮਿੰਟ ਪਹਿਲਾਂ ਮੈਨੂੰ ਮਿਲ ਕੇ ਗਏ ਆ। ਉਹ ਕਹਿੰਦੇ ਵੀ ਹੈਰੀ ਭਾਜੀ, ਅਸੀਂ ਲਗਾਤਾਰ ਇਸ ਦੇ ਉੱਤੇ ਕੰਮ ਕਰ ਰਹੇ ਹਾਂ, ਪਰ ਕਹਿੰਦੇ ਵੀ ਸਾਡਾ ਪਹਿਲਾ ਕੰਮ ਆ ਸਮਝਾਉਣਾ। ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਨਸ਼ੇ ਦੇ ਮਾਮਲੇ 'ਚ ਬਹੁਤ ਸਖਤ ਇੰਸਪੈਕਟਰ ਨੇ। ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਿ ਮੈਂ 15 ਦਿਨਾਂ ਦਾ ਟਾਈਮ ਦਿੱਤਾ ਸੀਗਾ, ਹਫਤਾ ਇੱਕ ਲੰਘ ਗਿਆ, ਇੱਕ ਹਫਤਾ ਹੋ ਰਿਹਾ। ਜੇ ਉਹ ਇਸ 'ਚ ਨਾ ਸੁਧਰੇ ਤੇ ਤੁਸੀਂ 7 ਦਿਨਾਂ ਬਾਅਦ ਆਣ ਕੇ ਦੇਖ ਲੈਣਾ, ਮੈਂ ਇਹਨਾਂ ਨੂੰ ਚੁੱਕ ਚੁੱਕ ਕੇ ਪਰਚੇ ਇਹਨਾਂ ਦੇ ਪਾਊਂਗਾ। ਪਰ ਮੈਂ ਇੱਕ ਵਾਰੀ ਸਮਝਾਉਣਾ ਚਾਹੁੰਦਾ, ਸਮਝਾ ਕੇ ਜੇ ਉਹ ਸੁਧਰ ਜਾਂਦੇ ਆ ਤੇ ਸਾਡਾ ਸਮਾਜ ਦਾ ਗੰਦਲਾ ਨਹੀਂ ਕਰਦੇ, ਤੇ ਮੈਂ ਉਹਨਾਂ ਦੀ ਜਿਹੜੀ ਮਦਦ ਕਰਨ ਨੂੰ ਤਿਆਰ ਹਾਂ। ਜਿਹੜੇ ਬੱਚੇ ਨਸ਼ਾ ਕਰਦੇ ਆ ਇਹਨਾਂ ਦੇ ਵੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਟਿਕਾਣੇ ਸਿਰ ਉਹਨਾਂ ਲਾ ਕੇ ਉਹਨਾਂ ਦਾ ਇਲਾਜ ਦੀ ਗੱਲ ਕਰਾਂਗੇ। ਅਸੀਂ ਵੀ ਉਹੀ ਗੱਲ ਕਰਦੇ ਹਾਂ ਵੀ ਬੱਚਿਆਂ ਨੂੰ ਜਿਹੜਾ ਰੀਹੈਬ ਸੈਂਟਰ ਹੈ ਸੁੱਟਿਆ ਜਾਵੇ। ਬੜਾ ਭਰੋਸਾ ਦੇ ਕੇ ਗਏ ਇੱਕ ਹਫ਼ਤੇ ਲਈ।
ਨਹੀਂ ਨਹੀਂ, ਪਰ ਜਿਸ ਤਰ੍ਹਾਂ ਤੁਸੀਂ ਕਿਹਾ ਸਾਨੂੰ ਆਸ਼ਵਾਸਨ ਦਿੱਤਾ ਗਿਆ, ਪਰ ਤੁਹਾਡੀ ਜਿਹੜੀ ਵਰਡਿੰਗ ਹੈ ਨਸ਼ਾ ਤਸਕਰਾਂ ਦੇ ਦੋ ਦੋ ਯਾਰ, ਪੁਲਿਸ ਪ੍ਰਸ਼ਾਸਨ ਅਤੇ ਸਰਕਾਰ, ਪਰ ਤੁਸੀਂ ਨਸ਼ਾ ਤਸਕਰ ਦੇ ਯਾਰ ਬਣਾ ਦਿੱਤਾ ਪੁਲਿਸ ਪ੍ਰਸ਼ਾਸਨ ਨੂੰ, ਪਰ ਇੱਕ ਪਾਸੇ ਤੁਸੀਂ ਕਹਿ ਰਹੇ ਸਾਨੂੰ ਆਸ਼ਵਾਸਨ ਦਿੱਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੜਾ ਚੰਗਾ, ਪੰਜੇ ਉਂਗਲਾਂ ਬਰਾਬਰ ਤੇ ਨਹੀਂ ਹੈਗੀਆਂ। ਇਹਨਾਂ ਦਾ ਕੰਮ ਭਾਵੇਂ ਚਾਹੇ ਵੇਰਕੇ ਰਿਹਾ, ਕੋਟ ਖਾਲਸਾ ਵੀ ਰਿਹਾ, ਮੈਂ ਦੇਖਿਆ ਇਹਨਾਂ ਦਾ ਕੰਮ। ਦੂਸਰੀ ਗੱਲ ਹੈ ਵੀ ਜਿਹੜਾ ਲਾ ਐਂਡ ਆਰਡਰ ਦੇ ਵੱਡੇ ਅਫਸਰ ਆ ਪੰਡਾਲ ਸਾਹਿਬ, ਮੈਂ ਉਹਨਾਂ ਨੂੰ 3 ਵਾਰੀ ਮਿਲ ਆਇਆ। ਇਹ ਸਾਡੀ ਮਜਬੂਰੀ ਬਣ ਗਿਆ ਲਿਖਣਾ। ਮੈਂ 3 ਵਾਰੀ ਉਹਨਾਂ ਨੂੰ ਮਿਲ ਆਇਆ, ਨਾਵਾਂ ਦੀ ਲਿਸਟ ਉਹਨਾਂ ਨੂੰ ਦੇ ਕੇ ਆਇਆ, ਕੋਟ ਖਾਲਸਾ ਦਾ ਨੈਕਸਸ ਜਿਹੜਾ ਚੱਲਦਾ। ਪਰ ਹਾਲੇ ਤੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਆ। ਮੇਰੇ ਸਾਹਮਣੇ ਕਿਹਾ ਜਾਂਦਾ ਵੀ ਆਪਾਂ DSP ਲਾਤੇ, SSP ਲਾਤੇ, SHO ਲਾਤੇ, ਤੁਹਾਡੇ ਪਿੱਛੇ ਫੋਰਸ ਆਏਗੀ, ਹੁਣ ਉਹ ਘਰਾਂ ਛਾਪੇ ਮਾਰੇਗੀ, ਪਰ ਹਾਲੇ ਤੱਕ ਕੋਈ ਕੰਮ ਨਹੀਂ ਹੋਇਆ।
ਕਾਰਨ ਕੀ ਹੈ, ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਕਿ ਤੁਹਾਨੂੰ ਪਤਾ ਲੱਗ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਹੋ ਚੁੱਕਾ ਹੈ, ਕਾਰਨ ਕੀ ਹੈ?
ਇਹ ਸਿਆਸਤ ਤੇ ਪ੍ਰਸ਼ਾਸਨ ਦਾ ਰਲੇਵਾਂ। ਇਹਦੇ ਚ ਇੱਕ ਪਾਸੇ ਦੁਨੀਆ 'ਚ ਨਾ ਸਭ ਤੋਂ ਵੱਡਾ ਵਪਾਰ ਗੌਰਵ ਸਾਹਿਬ ਮੰਨਿਆ ਜਾਂਦਾ ਕੱਪੜੇ ਦਾ, ਕਾਟਨ ਦਾ, ਕਿਉਂਕਿ ਹਰ ਇੱਕ ਬੰਦੇ ਦੀ ਜ਼ਰੂਰਤ ਕੱਪੜਾ ਆ, ਇਸ ਤੋਂ ਵੱਡਾ ਵਪਾਰ ਨਹੀਂ ਕੋਈ।
ਉਸ ਤੋਂ ਉੱਤੇ ਵਪਾਰ ਆ ਗਿਆ ਨਸ਼ੇ ਦਾ। ਇਹ ਜਿਹੜੀ ਡਰੱਗ ਮਨੀ ਆ, ਬੜੇ ਬੜੇ ਲੋਕਾਂ ਦਾ ਦਿਮਾਗ ਘੁਮਾ ਦਿੰਦੀ ਆ। ਬੜੇ ਵੱਡੇ ਪੱਧਰ ਤੇ ਡਰੱਗ ਮਨੀ ਪ੍ਰਸ਼ਾਸਨ ਦੀ ਜੇਬ 'ਚ ਵੀ, ਇਹ ਸੱਚਾਈ ਆ। ਤੁਸੀਂ ਦੇਖਿਆ ਨਾ ਕਿੰਨੇ ਡੀਐਸਪੀ ਅੰਦਰ ਗਏ, ਕਿੰਨੇ ਐਸਐਚਓ ਅੰਦਰ ਗਏ, ਕਿੰਨੇ ਰਿਸ਼ਵਤ ਲੈਂਦੇ ਫੜੇ ਗਏ, ਕਿਉਂਕਿ ਇਹ ਡਰੱਗ ਮਨੀ ਜਾਂਦੀ ਹੈ। ਨਾਲ ਜਿਹੜੇ ਆ ਐਮਐਲਏ ਆ, ਇਹਨਾਂ ਦੇ ਕੱਚੇ ਚਿੱਟੇ ਖੁੱਲ ਜਾਣੇ ਆ ਥੋੜੇ ਸਮੇਂ ਤੱਕ। ਇਹ ਐਮਐਲਏ 5-5 ਲੱਖ ਰੁਪਈਆ ਇੱਕ ਜਿਹੜਾ ਡਰੱਗ ਦਾ ਤਸਕਰ ਆ ਉਹਦੇ ਕੋਲ ਲੈਂਦੇ ਆ ਤੇ ਉਹਦੇ ਬਚਾਅ ਕਰਦੇ ਆ। ਅੱਜ ਜੇ ਇਹ ਰਲੇਵਾਂ ਜਦੋਂ ਤੱਕ ਨਾ ਟੁੱਟਿਆ, ਇਹ ਪੰਜਾਬ ਚੋਂ ਨੈਕਸਸ ਨਹੀਂ ਟੁੱਟਣਾ। ਜਿਹੜੇ ਲੋਕ ਸੰਘਰਸ਼ ਕਰ ਰਹੇ ਆ, ਚਾਹੇ ਉਹ ਝੋਟੇ ਆ, ਪਰਮਿੰਦਰ ਸਿੰਘ ਝੋਟੇ ਵਰਗੇ, ਉਹਨਾਂ ਨੂੰ 4 ਮਹੀਨੇ ਹੋ ਗਿਆ ਜੇਲ੍ਹ 'ਚ ਸੁੱਟਤਾ। ਕੀ ਕਸੂਰ ਆ ਉਹਦਾ ਵਿਚਾਰੇ ਦਾ? ਉਹਨੇ ਤਾਂ ਇਹੀ ਗੱਲ ਕਹੀ ਨਾ ਵੀ ਨੌਜਵਾਨਾਂ ਨੂੰ ਜਿਹੜਾ ਸਹੀ ਸੇਧ ਦਈਏ, ਉਹਨਾਂ ਦੇ ਹੱਥੋਂ ਨਸ਼ਾ ਖਤਮ ਕਰੀਏ। ਅਸੀਂ ਉਹ ਸਰਿੰਜਾਂ ਖੋਹਣ ਵਾਲੇ ਆ, ਉਹ ਲੋਕ ਆ ਜਿਹੜੇ ਤਲਵਾਰਾਂ ਨਾਲ ਹੀ ਮਰੇ, ਜਿਹੜੇ ਤੋਪਾਂ ਨਾਲ ਹੀ ਮਰੇ, ਜਿਹੜੇ ਗੋਲੀਆਂ ਨਾਲ ਹੀ ਮਰੇ, ਪਰ ਇੱਕ 1.25 ਇੰਚ ਦੀ ਸਰਿੰਜ ਨਾਲ ਅਸੀਂ ਮਰ ਗਏ ਆ। ਤੇ ਪਰਮਿੰਦਰ ਦਾ ਕੀ ਕਸੂਰ ਹੈ ਜੇ ਉਹਨੇ ਝੋਟੇ ਨੇ ਕਹਿ ਦਿੱਤਾ ਵੀ ਮੈਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦਾ, ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਚਾਹੁੰਦਾ, ਤੇ ਉਹਨੂੰ 4 ਮਹੀਨੇ ਹੋ ਗਏ ਜੇਲ੍ਹ 'ਚ ਸੁੱਟਦਾ। ਅਸੀਂ ਕੀ ਕਿਆਸ ਕਰਾਂਗੇ ਇਸ ਸਰਕਾਰ ਤੋਂ, ਪ੍ਰਸ਼ਾਸਨ ਤੋਂ? ਪਰ ਜੇ ਕੋਈ ਅਫਸਰ ਭਰੋਸਾ ਦੇ ਕੇ ਜਾਂਦਾ ਤੇ ਅਸੀਂ ਉਹਦਾ ਭਰੋਸਾ ਖਿੜੇ ਮੱਥੇ ਕਬੂਲ ਕਰਨ ਲਈ ਤਿਆਰ ਹਾਂ। ਪਰ ਜੇ ਉਹ ਭਰੋਸੇ ਤੇ ਨਹੀਂ ਖਰਾ ਉਤਰਨਗੇ, ਫਿਰ ਅਸੀਂ ਵੱਡੇ ਪ੍ਰੋਟੈਸਟ ਵੀ ਕਰਾਂਗੇ। ਅੱਜ ਇੱਥੇ ਇਕੱਲੇ ਖੜੇ ਹਾਂ, ਬਾਕੀ ਗਿਣਤੀ ਖੜੀ ਕਰਨ ਨੂੰ ਬੜੀ ਕਰ ਸਕਦੇ ਹਾਂ। ਰਾਹਗੀਰ ਪਰੇਸ਼ਾਨ ਹੋ ਗਏ, ਅਸੀਂ ਕੋਈ ਰਾਹਗੀਰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣੇ ਲੋਕਾਂ 'ਚ ਗੱਲ ਕਹਿਣੀ ਚਾਹੁੰਦੇ ਹਾਂ ਤੇ ਉਹ ਆਪਣੇ ਗਲ 'ਚ ਬੈਨਰ ਪਾ ਕੇ, ਇੱਥੇ ਕੋਈ ਲਾਊਡ ਸਪੀਕਰ ਨਹੀਂ ਲਾਇਆ, ਆਪਣੇ ਗਲ 'ਚ ਪਾ ਕੇ ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਜਿਹੜੇ ਲੋਕਾਂ ਲਈ ਚੈਨਲ ਕੰਮ ਕਰ ਰਿਹਾ, ਕਿਉਂਕਿ ਇਸ ਵੇਲੇ ਜਿਸ ਤਰ੍ਹਾਂ ਮੋਦੀ ਨੇ ਕੀਤਾ ਸੀਗਾ ਵੀ ਚੈਨਲ ਖਰੀਦ ਲਏ ਸੀਗੇ ਸਾਰੇ, ਇਸ ਤਰ੍ਹਾਂ ਹੀ ਪੰਜਾਬ ਦੀ ਸਰਕਾਰ ਨੇ ਕੀਤਾ। ਸਭ ਤੋਂ ਪਹਿਲਾਂ ਚੈਨਲਾਂ ਨੂੰ ਨਕੇਲ ਕੱਸੀ। ਤੁਸੀਂ ਦੇਖਿਆ ਨਾ ਬੜੇ ਵੱਡੇ ਵੱਡੇ ਚੈਨਲ ਬੰਦ ਕੀਤੇ ਗਏ ਸੀਗੇ। ਅੱਜ ਕੱਲ੍ਹ ਚੈਨਲਾਂ ਨੂੰ ਵੀ ਡਰਾਇਆ ਜਾ ਰਿਹਾ, ਚੌਥੇ ਥੰਮ੍ਹ ਨੂੰ ਵੀ ਡਰਾਇਆ ਜਾ ਰਿਹਾ। ਪਰ ਜਿਹੜੇ ਸੁਹਿਰਦ ਲੋਕ ਆ, ਜਿਹੜੇ ਸੁਹਿਰਦ ਪੱਤਰਕਾਰ ਆ, ਉਹ ਸਹੀ ਪੱਤਰਕਾਰਤਾ ਕਰਦੇ ਆ, ਸਬੂਤ ਦਿੰਦੇ ਆ ਵੀ ਅਸੀਂ ਸਹੀ ਪੱਤਰਕਾਰਤਾ ਕਰਦੇ ਆ। ਧੰਨਵਾਦ ਆ ਸਾਰੇ ਪੱਤਰਕਾਰ ਭਾਈਚਾਰਿਆਂ ਦਾ, ਜਿਹੜੀ ਸਾਡੀ ਆਵਾਜ਼ ਇਸ ਚੌਂਕ ਚੋਂ ਚੁੱਕ ਕੇ ਜਿਹੜੇ ਪੂਰੇ ਪੰਜਾਬ, ਹਿੰਦੁਸਤਾਨ, ਦੇਸ਼ ਵਿਦੇਸ਼, ਅਮਰੀਕਾ, ਕੈਨੇਡਾ ਦੇ ਵਿੱਚ ਪਹੁੰਚਾਉਣੀ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਸਤਿਕਾਰ ਕਰਦਾ। ਪਰ ਪੁਲਿਸ ਨੂੰ ਅਸੀਂ ਇਹ ਗੱਲ ਕਹਿਣੇ ਚਾਹੁੰਦੇ ਆ, ਪੰਡਾਲ ਸਾਹਿਬ ਨੂੰ, ਵੀ ਜਦੋਂ ਤੱਕ ਕੋਟ ਖਾਲਸਾ ਦਾ ਨੈਕਸਸ ਨਹੀਂ ਟੁੱਟੂਗਾ, ਮੈਂ ਇੱਥੇ ਚੌਂਕ ਦੇ ਵਿੱਚ ਸਿੰਗਲ ਮੈਨ ਪ੍ਰੋਟੈਸਟ ਲਗਾਤਾਰ ਕਰੂੰਗਾ। ਇੱਕ ਵੱਡੀ ਲਹਿਰ ਇਸ ਤੋਂ ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ। ਪਰਮਿੰਦਰ ਸਿੰਘ ਝੋਟਾ ਜਿਸ ਦਿਨ ਰਿਹਾ ਹੋਊਗਾ, ਉਹਨੂੰ ਵੀ ਇਸ ਪ੍ਰੋਟੈਸਟ 'ਚ ਅਸੀਂ ਸੱਦਾਂਗੇ ਤੇ ਇਹ ਲਹਿਰ ਨੂੰ ਵੱਡਾ ਲਹਿਰ ਬਣਾਵਾਂਗੇ।
ਪਰ ਦੇਖਿਆ ਜਾਵੇ ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਛੋਟੇ ਬੱਚੇ ਤੋਂ ਲੈ ਕੇ ਵੱਡੇ ਸਕੂਲ ਹੋ ਗਏ, ਕਾਲਜ ਹੋ ਗਏ, ਉਹਨਾਂ ਦੇ ਵਿੱਚ ਵੀ ਨਸ਼ੇ ਕਰਦੇ ਜਿਹੜੇ ਸਟੂਡੈਂਟ ਜਿਹੜੇ ਪਾਏ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੇ ਵੱਡੇ ਪੱਧਰ ਤੇ ਅੱਡੇ ਚਲਾਏ ਜਾ ਰਹੇ ਆ। ਦੁੱਖ ਦੀ ਗੱਲ ਆ, ਸਾਡੀ ਇੱਕ ਫਿਲਮ ਆਈ ਸੀਗੀ ਦੀ ਜਰਨੀ ਆਫ ਪੰਜਾਬ 2016, 16 'ਚ ਵੀ ਬਹੁਤ ਮੌਤਾਂ ਆਈਆਂ ਸੀਗੀਆਂ, ਤੁਹਾਨੂੰ ਰਿਕਾਰਡ ਕੱਢ ਕੇ ਵੇਖਣਾ। ਅਸੀਂ ਉਸ ਵੇਲੇ ਇੱਕ ਫਿਲਮ ਬਣਾਈ ਸੀਗੀ ਦੀ ਜਰਨੀ ਆਫ ਪੰਜਾਬ 2016, ਰੈੱਡ ਆਰਟ ਸਾਡੀ ਟੀਮ ਆ, ਉਹਨਾਂ ਨੇ ਫਿਲਮ ਬਣਾਈ ਸੀਗੀ ਨਸ਼ੇ ਤੇ। ਉਹਦੇ ਸਭ ਤੋਂ ਪਹਿਲਾਂ ਇਹ ਵਿਖਾਇਆ ਗਿਆ ਵੀ ਜਦੋਂ ਬੱਚਾ ਕਾਲਜ 'ਚ ਜਾਂਦਾ ਜਾਂ ਸਕੂਲ 'ਚ ਜਾਂਦਾ, ਉਹਨੂੰ ਸਭ ਤੋਂ ਪਹਿਲਾਂ ਜਿਹੜਾ ਬੀਅਰ ਤੇ ਲਾਇਆ ਜਾਂਦਾ। ਬੀਅਰ ਤੋਂ ਲਾ ਕੇ ਉਹਨੂੰ ਫਿਰ ਅਗਲੇ ਅਗਲੇ ਨਸ਼ੇ ਤੇ ਲਿਆ ਜਾਂਦਾ, ਅਗਲੇ ਨਸ਼ੇ ਤੋਂ ਅਗਲੇ ਨਸ਼ੇ ਤੇ, ਫਿਰ ਉਹ ਸਮੈਕ ਤੱਕ ਖੜਦੇ ਆ। ਸਮੈਕ ਤੇ ਜਾ ਕੇ ਬਾਅਦ 'ਚ ਜਿਹੜੇ ਰਾਜਸੀ ਲੋਕ ਆ, ਇਹ ਪ੍ਰਸ਼ਾਸਨਿਕ ਲੋਕ ਆ, ਬਾਅਦ 'ਚੋਂ ਆਪਣਾ ਨੈਕਸਸ ਚਲਾਉਂਦੇ, ਆਪਣਾ ਧੰਦਾ ਚਲਾਉਂਦੇ ਉਹਨਾਂ ਬੱਚਿਆਂ ਨੂੰ ਨਾਲ ਲੈ ਕੇ। ਇਹ ਵਰਤਾਰਾ ਜਿਹੜਾ ਪੂਰੇ ਕਾਲਜ ਯੂਨੀਵਰਸਿਟੀਆਂ ਤੋਂ ਤਿਆਰ ਹੁੰਦਾ ਤੇ ਯੂਨੀਵਰਸਿਟੀਆਂ ਤੋਂ ਤਿਆਰ ਹੋ ਕੇ ਪੂਰੇ ਹੀ ਸਮਾਜ ਨੂੰ ਗੰਦਲਾ ਕਰਦਾ। ਅੱਜ ਬੜੀ ਵੱਡੀ ਪੱਧਰ ਤੇ ਯੂਨੀਵਰਸਿਟੀ, ਕਾਲਜ, ਸਕੂਲਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਆ। ਸਾਡੇ 12 ਸਾਲ ਦੇ ਬੱਚੇ ਜਿਹੜੇ ਬਾਹਾਂ 'ਚ ਟੀਕੇ ਲਗਾਉਣ ਤੇ ਉਹਨਾਂ ਦੀਆਂ ਮੌਤਾਂ ਹੋਣ, 25 ਸਾਲ ਤੱਕ ਦੇ ਨੌਜਵਾਨ, ਇਹ ਕਾਲਜੀ ਤੇ ਸਕੂਲੀ ਜਿਹੜਾ ਉਮਰ ਆ, 12 ਤੇ 25 ਕਾਲਜੀ ਤੇ ਸਕੂਲੀ ਉਮਰ ਦੇ ਵਿੱਚ ਸਾਡੇ ਬੱਚੇ ਜਿਹੜੇ ਰੱਬ ਨੂੰ ਪਿਆਰੇ ਹੋਣ, ਉਹਨਾਂ ਦੀਆਂ ਮਾਵਾਂ ਜਿਹੜੀਆਂ ਕੀਰਨੇ ਪਾਉਣ ਤੇ ਉਹਨਾਂ ਦੇ ਬਾਪ ਜਿਹੜੇ ਉਹਨਾਂ ਦੇ ਮੋਢਿਆਂ ਤੇ ਜਿਹੜੀ ਲਾਸ਼ ਲੈ ਕੇ ਜਾਣ, ਇਹ ਬੜੀ ਦੁਖਦਾਈ ਗੱਲ ਆ ਵੀ ਅੱਜ ਪੰਜਾਬ ਨੂੰ ਬਚਾਉਣ ਵਾਸਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਸ ਤਰ੍ਹਾਂ ਦੇ ਅਸੀਂ ਕਰ ਰਹੇ ਹਾਂ, ਇਹ ਇਕੱਲੇ ਇਕੱਲੇ ਬੰਦੇ ਦੀ ਜ਼ਿੰਮੇਵਾਰੀ ਬਣ ਜਾਂਦਾ। ਹਰ ਗਲੀ, ਹਰ ਨੁੱਕੜ, ਹਰ ਬਾਜ਼ਾਰ, ਹਰ ਚੌਂਕ 'ਚ ਖਲੋ ਕੇ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੀਦਾ ਕਿ ਲੋਕ ਆਵਾਜ਼ ਚੁੱਕਣ ਵਾਲੇ ਹਾਲੇ ਬੈਠੇ ਆ, ਜਿਹੜੇ ਨਸ਼ਾ ਵੇਚਣ ਦੇ ਆ ਉਹ ਇਕੱਠੇ ਹੋ ਸਕਦੇ ਤੇ ਸਾਡੇ ਵਰਗੇ ਵੀ ਲੋਕ ਇਕੱਠੇ ਹੋ ਸਕਦੇ ਤੇ ਇਸ ਗੰਦਲੇ ਕੰਮ ਦੇ ਖਿਲਾਫ ਆਵਾਜ਼ ਚੁੱਕ ਸਕਦੇ ਆ।
ਪਰ ਸਰਕਾਰ ਤੇ ਪ੍ਰਸ਼ਾਸਨ ਬੜੇ ਵਾਅਦੇ ਕਰਦੇ ਨੇ, ਕਹਿੰਦੇ ਨੇ ਬਾਰਡਰ ਤੇ ਹੋਇਆ, ਭਾਵੇਂ ਸ਼ਹਿਰੀ ਹੋਇਆ, ਕੋਈ ਪੇਂਡੂ ਕੋਈ ਟਪਕਾ ਹੋਇਆ, ਉੱਥੇ ਜਿਹੜਾ ਨਸ਼ੇ ਨੂੰ ਜਿਹੜੀ ਨਕੇਲ ਪਾਈ ਜਾ ਰਹੀ ਹੈ, ਨਸ਼ਾ ਫੜਿਆ ਵੀ ਜਾ ਰਿਹਾ, ਪਰ ਕਾਰਨ ਕੀ ਹੈ, ਨਸ਼ਾ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚ ਰਿਹਾ ਹੈ?
ਦੇਖੋ, ਨਸ਼ਾ ਸਿਆਸਤ ਹੀ ਵਿਕਾ ਰਹੀ ਆ। ਜਿਹੜੇ ਦਗੜਦੱਲੇ ਪਹਿਲਾਂ ਦੂਜੀ ਸਰਕਾਰ 'ਚ ਸੀ, ਉਹ ਹੁਣ ਇਹਨਾਂ 'ਚ ਆਣ ਕੇ ਰਲ ਗਏ। ਨਸ਼ਾ ਤੇ ਉਹਨਾਂ ਦਾ ਹੀ ਵਿਕਣ ਦਿਆ। ਨਸ਼ਾ ਤੁਸੀਂ ਪੱਤਰਕਾਰਤਾ ਕਰਦੇ ਹੋ, ਤੁਸੀਂ ਰੋਟੀ ਖਾਣ ਲੱਗਿਆ ਵੀ ਡਰਦੇ ਹੋਣੇ ਆ ਵੀ ਇਹਦਾ ਵੀ ਨਸ਼ਾ ਹੋ ਜਾਂਦਾ। ਮੇਰੀ ਮਕੈਨਿਕ ਆ, ਮੈਂ ਮਜ਼ਦੂਰ ਤਬਕੇ 'ਚ ਹੁੰਨਾ, ਮੈਂ ਸ਼ਾਮ ਨੂੰ 200-400 500 ਰੁਪਇਆ ਕਮਾ ਕੇ ਘਰ ਜਾਂਦਾ, ਮੈਂ ਉਹਦੇ 'ਚ ਸੰਤੁਸ਼ਟ ਹਾਂ। ਪਰ ਇਹ ਜਿਹੜੇ ਪ੍ਰਸ਼ਾਸਨ ਦੇ ਲੋਕ ਆ, ਜਿਹੜੇ ਰਾਜਨੀਤਿਕ ਲੋਕ ਆ, ਇਹ ਸੰਤੁਸ਼ਟ ਨਹੀਂ। ਇਹਨਾਂ ਨੂੰ ਲੱਖਾਂ ਰੁਪਈਆ, ਤੁਸੀਂ ਇਹਨਾਂ ਦੀਆਂ ਜਾਇਦਾਦਾਂ ਫਰੋਲ ਕੇ ਵੇਖ ਲਓ, ਜਿਹਦਾ ਧਾਰਾ ਕੱਚਾ ਸੀ ਨਾ, ਇਹ ਲੀਡਰ ਬਣਦਾ ਤੇ ਜਦੋਂ ਉਹਨੂੰ ਚੁਣਿਆ ਜਾਂਦਾ, ਬਾਅਦ 'ਚ ਉਹਦੀਆਂ ਕੋਠੀਆਂ ਵੀ ਪੈਂਦੀਆਂ, ਇਹ ਇਨਕੁਆਰੀਆਂ ਹੋਣੀਆਂ, ਇਹ ਨਸ਼ਾ ਇਹਨਾਂ ਦੇ ਹੱਥੀਂ ਜਾਂਦਾ। ਅੱਜ ਜਿੱਥੇ ਮੈਂ ਅੱਗੇ ਵੀ ਗੱਲ ਕਹੀ, ਅੱਜ ਪਿੰਡਾਂ 'ਚ ਮੇਲੇ ਲੱਗੇ ਪਏ ਆ, ਪ੍ਰਸ਼ਾਸਨ ਕਹਿੰਦਾ ਵੀ ਇਹ ਨਸ਼ਾ ਖਤਮ ਹੋ ਗਿਆ, ਅਸੀਂ ਨਸ਼ਾ ਖਤਮ ਕਰਨ ਤੇ ਕੰਮ ਲੱਗਿਆ। ਮੇਰੇ ਹਿਸਾਬ ਨਾਲ ਮੇਲੇ ਲਾ ਕੇ ਖਤਮ ਕਰਨਾ।
ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਕਿ ਲੇਡੀਜ਼ ਦਾ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਗਲੀਆਂ ਦੇ ਵਿੱਚ।
ਹਾਂ, ਮੇਲੇ ਲਾ ਕੇ ਇਹਨਾਂ ਨੇ ਨਸ਼ੇ ਦੇ ਮੇਲੇ ਲਾ ਕੇ ਮੇਰੇ ਖਿਆਲ ਖਤਮ ਕਰਨਾ। ਹੁਣ ਤੇ ਅਸੀਂ ਇਹ ਰੌਲਾ ਪਾਉਣਾ ਵੀ ਆਓ ਸਾਡੇ ਇਲਾਕੇ 'ਚ ਨਸ਼ਾ, ਇੱਥੋਂ ਲੈ ਜਾਓ ਕਿ ਹੋਰ ਸ਼ਹਿਰ 'ਚ ਲੈ ਜਾਓ।
ਪਰ ਤੁਹਾਡੇ ਵੱਲੋਂ ਹੱਲ ਕੀ ਹੈ, ਨਸ਼ਾ ਖਤਮ ਹੋਏਗਾ ਕਿਸ ਤਰ੍ਹਾਂ, ਕੀ ਹੱਲ ਕਰਨਾ?
ਇਹਦਾ ਹੱਲ ਲੋਕ ਲੈ ਰਿਹਾ ਜੀ। ਲੋਕ ਜਦੋਂ ਤੱਕ ਇਕੱਠੇ ਨਹੀਂ ਹੋਣਗੇ, ਜੇ ਨਸ਼ਾ ਤਸਕਰ ਇਕੱਠੇ ਹੋ ਸਕਦੇ ਤੇ ਜਦੋਂ ਤੱਕ ਲੋਕ ਨਹੀਂ ਇਕੱਠੇ ਹੋਣਗੇ, ਉਦੋਂ ਤੱਕ ਪ੍ਰਸ਼ਾਸਨ ਦੇ ਗਲ 'ਚ ਵੀ ਗੂਠ ਨਹੀਂ ਹੋਣਾ ਤੇ ਨਸ਼ਾ ਤਸਕਰਾਂ ਦੇ ਗਲ 'ਚ ਵੀ ਗੂਠ ਨਹੀਂ ਹੋਣਾ ਤੇ ਇਹ ਸਰਕਾਰੀ ਤਾਣੇ ਬਾਣੇ ਦੇ ਗਲ 'ਚ ਗੂਠ ਨਹੀਂ ਹੋਣਾ। ਇਹ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਇਹਦਾ ਹੱਲ ਲੋਕ ਲਹਿਰਾਂ ਵਾ, ਸੰਗਠਨ ਆ ਤੇ ਜਥੇਬੰਦੀਆਂ ਵਾ। ਜਦੋਂ ਤੱਕ ਅਸੀਂ ਇਹ ਨਹੀਂ ਤਿਆਰ ਕਰਦੇ, ਉਦੋਂ ਤੱਕ ਨਸ਼ੇ ਦਾ ਹੱਲ ਕੋਈ ਨਹੀਂ। ਤੁਸੀਂ ਦੇਖਿਆ ਹੋਣਾ ਕਿਸਾਨੀ ਅੰਦੋਲਨ, ਕਿਸਾਨੀ ਅੰਦੋਲਨ 'ਚ ਮੈਂ ਇੱਥੇ ਖੜਾ ਸੀਗਾ, ਇੱਥੋਂ ਟਰਾਲੀਆਂ ਦੀਆਂ ਟਰਾਲੀਆਂ ਬਾਅਦ 'ਚੋਂ ਦਿੱਲੀ ਨੂੰ ਗਈਆਂ ਸੀਗੀਆਂ, ਇੱਥੋਂ ਹੀ ਕੰਮ ਸ਼ੁਰੂ ਹੋਇਆ ਸੀਗਾ ਇਸੇ ਸਿੰਗਲ ਮੈਨ ਪ੍ਰੋਟੈਸਟ ਤੋਂ। ਤੇ ਮੈਨੂੰ ਆਸ ਹੈ ਵੀ ਲੋਕ ਲਹਿਰਾਂ ਜਾਗਣਗੀਆਂ। ਕੁਛ ਲੋਕ ਸਾਨੂੰ ਨੰਬਰ ਦੇ ਕੇ ਗਏ ਆਪਣੇ ਪਿੰਡਾਂ ਤੋਂ ਵੀ ਸਾਡੇ ਪਿੰਡ ਆਣ ਕੇ ਮੀਟਿੰਗ ਕਰਾਓ। ਅਸੀਂ ਆਪਣੇ ਲੋਕਾਂ ਨਾਲ ਜਾ ਕੇ ਜਿਹੜੀਆਂ ਟੀਮਾਂ ਬਣਾਵਾਂਗੇ, ਟੀਮਾਂ ਬਣਾ ਕੇ ਨਸ਼ੇ ਖਿਲਾਫ ਹਰ ਪਿੰਡ, ਹਰ ਘਰ, ਹਰ ਨੁੱਕਰ 'ਚ ਜਿਹੜੀ ਆ ਜਥੇਬੰਦੀ ਤਿਆਰ ਕਰਕੇ ਨਸ਼ੇ ਖਿਲਾਫ ਲੜਾਂਗੇ।
ਅਸੀਂ ਜਿਸ ਤਰ੍ਹਾਂ ਕਿ ਗੱਲਬਾਤ ਕੀਤੀ ਹੈ ਸਰਬਜੀਤ ਸਿੰਘ ਹੈਰੀ ਨਾਲ, ਉਹਨਾਂ ਦਾ ਆਖਣਾ ਹੈ ਕਿ ਪਹਿਲਾਂ ਲੋਕ ਜਾਗਰੂਕ ਹੋਣਗੇ, ਜੇ ਲੋਕ ਜਾਗਰੂਕ ਹੋਣਗੇ ਤੇ ਨਸ਼ਾ ਵੀ ਜਲਦੀ ਹੀ ਖਤਮ ਕੀਤਾ ਜਾਏਗਾ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।